ਬੜਾ ਰੌਲਾ ਪਾਇਆ ਵਾ ਭਾਬੀ ਨੇ।
ਹੈਂ?
ਮੈਂ ਕਿਹਾ ਬੜਾ ਰੌਲਾ ਪਾਇਆ ਵਾ, ਕਿਆ ਰੌਲਾ ਚੱਲ ਪਿਆ? ਸਤਿ ਸ੍ਰੀ ਅਕਾਲ ਬੁਲਾ ਪਹਿਲਾਂ।
ਥੋੜਾ ਰੱਖ ਦਵਾਂ ਪਹਿਲਾਂ।
ਉਹ ਵੀ ਬਚ ਜੂਗਾ, ਗਰਮੀ ਬਹੁਤ ਹੈ।
ਕਿਤੇ ਇਹਨਾਂ ਦੇ ਘੁੱਡਰਾਂ 'ਚ ਬੈਠੇ ਬੈਠੇ ਕਿਤੇ ਵੱਜੇ ਜਾ ਕੇ।
ਚੱਲ ਬੁਲਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਰੇ ਅੱਜ ਗੈਸ ਵੀ ਹੈ ਜੀ, ਅੱਜ ਬੌਲੀ ਖਾਓ ਅੱਜ ਸਾਰੇ।
ਹਾਂ, ਉਹ ਤਾਂ ਗੱਲ ਵੱਖ ਆ, ਹਲ ਬੌਲੀ ਵਾਲੀ ਗੱਲ ਹਨਾ।
ਹਾਂ।
ਨਹੀਂ, ਗੱਲ ਜਿਹੜੀ ਉਹ ਮੈਂ ਉੱਪਰ ਤੇ ਰੌਲਾ ਜਿਹਾ ਸੁਣਿਆ, ਸੱਗੀ ਨਾਲ ਪਰਾਂਦਾ ਫਲਾਣਾ ਢਿਮਕਾ।
ਉਹ ਰੌਲਾ ਐ ਸੁਣਿਆ ਤਾਂ ਇਹ ਕਹਿੰਦੀ ਮੈਂ ਜਾਣਾ ਪੇਕਿਆਂ ਨੂੰ।
ਹਾਂ।
ਆਹ ਕਹਿੰਦੀ
ਮਰ ਗਿਆ।
ਓਏ ਸ਼ਾਂਤੀ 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 ਸ਼ਾਂਤੀ। ਹਾਂ ਹਾਂ।
ਆ ਕਹਿੰਦੀ ਮੈਂ ਪੇਕਿਆਂ ਨੂੰ ਜਾਣਾ।
ਹਾਂ, ਫਿਰ ਜਾ, ਚਲ ਕੋਈ ਗੱਲ ਨਹੀਂ, ਜਾਣਾ ਤੂੰ, ਤੇਰਾ ਵੀ ਤਾਂ ਜੀ ਕਰਦਾ ਹੁੰਦਾ ਕਿਸੇ ਟਾਈਮ, ਜੇ ਤੂੰ ਵਿਆਹ ਕੇ ਤੂੰ ਵੀ ਤਾਂ ਪੇਕੇ ਨੂੰ ਜਾਂਦੀ ਸੀ।
ਮੇਰੀ ਗੱਲ ਸੁਣ।
ਹਾਂ ਟੌਮੀ।
ਠੀਕ ਆ, ਹੁਣ ਤਾਂ ਅਸੀਂ ਬੁੜੇ ਹੋ ਗਏ।
ਹਾਂ, ਫਿਰ ਤੈਂ ਤਾਂ ਹੁਣ ਜਾਣਾ ਨਹੀਂ।
ਮੈਂ ਤਾਂ ਹੁਣ ਜਾਣਾ ਨਾ।
ਇਹ ਤਾਂ ਨਹੀਂ ਬੁੜੀ ਹੋਈ ਹਲ।
ਨਹੀਂ, ਫਿਰ ਹੁਣ ਜੇ ਆਪਾਂ ਵਿੱਕੀ ਨੂੰ ਕਹੂਗੀ ਮੈਂ ਲੈ ਕੇ ਜਾਣਾ, ਫਿਰ ਤਾਂ ਸੱਗੀ ਨਾਲ ਪਰਾਂਦਾ ਜਾਣਾ ਹੀ ਜਾਣਾ।
ਕਿ ਵਿੱਕੀ ਨੂੰ ਵੀ ਲੈ ਕੇ ਜਾਣ ਫਿਰਦੀ ਨਾਲ ਇਹ?
ਮੈਂ ਕਦ ਕਿਹਾ ਵਿੱਕੀ ਨੂੰ ਲੈ ਕੇ ਜਾਣਾ?
ਹਾਂ।
ਕਹਿੰਦੀ ਮੈਂ ਲੈ ਕੇ ਨਹੀਂ ਜਾਣਾ।
ਮੈਂ ਵਿੱਕੀ
ਅਸੀਂ ਕਾ ਜਾਓ,
ਅੱਛਾ
ਇਹ ਮੈਨੂੰ ਕਹਿੰਦੀ ਹੈ ਵੀ ਤੈਨੂੰ ਨਹੀਂ ਲੈ ਕੇ ਜਾਣਾ, ਮੈਂ ਜਾਣਾ।
ਅਸੀਂ ਕਾ ਜਾਊਗਾ ਇਹ।
ਅੱਛਾ, ਵਿੱਕੀ ਕਹਿੰਦਾ ਮੈਂ ਜਾਣਾ।
ਮੈਂ ਜਾਣਾ। ਇਹ ਕਹਿੰਦੀ ਵੀ ਮੈਂ 8 ਦਿਨ ਲਾ ਕੇ ਆਉਣੇ, ਮੈਂ ਤੂੰ 8ਵੇਂ ਦਿਨ ਤੈਨੂੰ ਭੇਜ ਦੇਣਾ ਵਾਪਸ, 10 ਦਿਨ ਮੈਂ ਲਾ ਕੇ ਆਉਣੇ।
ਤੂੰ 11ਵੇਂ ਦਿਨ ਆ ਜੀ ਮਹਾ ਭਾਈ, 10 ਦਿਨ ਇਹ ਲਾ ਕੇ ਆਊਗੀ, ਤੂੰ 10 11 ਦਿਨ ਬਾਅਦ ਆ ਜੂਗੀ।
ਹਾਂ, ਮੈਂ 12ਵੇਂ ਦਿਨ ਜੇ ਤੂੰ ਕਹੂੰਗੀ 8 ਦਿਨ ਲਾਉਣੇ ਆ ਤਾਂ ਮੈਂ 12 ਲਾ ਕੇ ਆਉਂਗਾ, ਜੇ 12 ਕਹੂੰਗੀ ਤਾਂ ਮੈਂ 16 ਲਾ ਕੇ ਆਉਂਗਾ।
ਹਾਂ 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 ਹਾਂ, ਚੱਲਣਾ।
4 ਦਿਨ ਐਡਵਾਂਸ ਹੀ ਚੱਲਣਾ ਤੇ
ਹਾਂ
ਨਹੀਂ, ਗੱਲ ਇਹ ਹੈ ਵੀ ਛੁੱਟੀਆਂ ਕੱਟਣ ਮੈਂ ਜਾਣਾ ਹੈ।
ਇਹਦਾ ਜਿਹੜਾ ਕੀੜਾ, ਜਿਹੜਾ ਇਹਦਾ ਕੀੜਾ ਛੁੱਟੀ ਵਾਲਾ ਉਹ ਕੱਢ ਦੇਣਾ ਪੂਰਾ ਹੁਣ।
ਬਸ ਮੈਨੂੰ ਪਤਾ ਤੂੰ ਇਹ ਦਿਨ ਭਜਾ ਲਿਆਉਣਾ ਹੈ।
ਬਾਈ ਵਿੱਕੀ ਭਜਾ ਕੇ ਨਾ ਲਿਆਈ ਹੁਣ।
ਨਾ ਨਾ ਭਜਾ
ਵਿੱਕੀ ਨਹੀਂ ਭਜਾ ਸਕਦਾ।
ਹਾਂ, ਓਏ ਇਹਨੂੰ ਮੋਟਰਸਾਈਕਲ ਉੱਪਰ ਬਿਠਾਲ ਕੇ ਜਾਂ ਗੱਡੀ ਉੱਪਰ ਬਿਠਾਲ ਕੇ ਲੈ ਕੇ ਆਈ।
ਵਿਆਹ ਕੇ ਲਿਆਇਆ ਤੈਨੂੰ ਭਜਾ ਕੇ।
ਨਹੀਂ ਨਹੀਂ, ਆ ਦੇਖ, ਜੇ ਨਾ ਵਿੱਕੀ ਹੁਣ ਲੈ ਕੇ ਆ ਭਜਾ ਕੇ ਇਹਨੂੰ, ਵਿੱਕੀ ਦੇ ਵੀ ਫੌੜਾ,
ਕਿਆ? ਹਾਂ।
ਤੇਰੇ ਪਹਿਲਾਂ ਫੋੜਾ, ਤੇਰੇ ਮੋਰਾਂ ਤੇ ਪਹਿਲਾਂ ਵੱਜਣਾ, ਮੇਰੇ ਬਾਅਦ ਚ।
ਹੈਂ, ਵਿੱਕੀ ਪਰ ਵੀ ਫੌੜਾ ਘੁੰਮੂਗਾ, ਸੰਦੀਪ ਪਰ ਤਾਂ ਚੱਲ ਬਾਅਦ ਚ ਘੁੰਮੂਗਾ ਵੀ ਕੀ ਕਹਿਣਾ ਕਿ ਨਹੀਂ।
ਹਾਂ, ਕਾ ਭਜਾਉਣਾ ਨਹੀਂ, ਮੋਟਰਸਾਈਕਲ ਜਾਂ ਗੱਡੀ ਪਰ ਲੈ ਕੇ ਆਉਣੀ ਹੈ ਕਿਆ?
ਆ ਲੈ ਆ ਦੇ ਦੇ।
ਉਹ ਫਿਰ ਭਜਾਉਣੀ ਥੋੜੋ ਐ ਤੂੰ, ਹੁਣ ਭਜਾਓਗੇ ਤਾਂ ਔਖਾ ਹੋ ਜਾਣਾ ਕੰਮ, ਐਨੇ ਦੂਰ ਕਿੱਕਣਾ ਭੱਜ ਕੇ ਆਉਂਗੀ ਤੂੰ।
ਫੇਰ ਇਹ ਗੱਲ ਹੋ ਜਾਣਾ ਵੀ ਲੋ ਵਿੱਕੀ ਨੇ ਬਹੂ ਭਜਾ ਲਿਆਂਦੀ।
ਨਾ ਮੈਂ ਵਿਆਹ ਕੇ ਲਿਆਇਆ ਮੈਂ ਤਾਂ।
ਨਹੀਂ, ਉਹ ਪਹਿਲਾਂ ਭਜਾ ਵਿਆਹ ਕੇ ਲੈ ਕੇ ਤਾਂ ਹੁਣ ਤਾਂ ਭਜਾ ਕੇ ਲਿਆਉਂਗਾ ਫਿਰ।
ਹੋ ਜਾਣਾ। ਗੱਲ ਚੱਲ ਰਹੀ ਹੈ ਜਿਹੇ ਜੀ ਹੁਣ।
ਵੈਸੇ ਗਰਮੀ ਹੈਗੀ ਬਹੁਤ।
ਭਾਬੀ ਬੱਟ ਹੋਇਆ ਵਾ ਮੈਨੂੰ ਲੱਗਦਾ ਪੂਰਾ 20 ਦੁਬਾਰੇ ਫੇਰ ਪੈਣ ਨੂੰ ਫਿਰਦਾ ਹੈ।
ਬਾਈ ਮੀਂਹ ਪੈ ਜਵੇ, ਪੈ ਜਵੇ, ਬਹੁਤ ਮਰਨੇ ਵਾਲੇ ਹਾਲ ਹੋਏ
ਅੱਜ ਦੱਖਣ ਨਹੀਂ ਚੱਲਿਆ।
ਸਵੇਰ ਟਾਈਮ
ਹੋਏ।
ਥੱਲੇ ਕਰ।
ਦੇਖਣਾ 20 ਪੈ ਗਏ 20
ਚੱਕ
ਰਾਤ ਥੱਲੇ ਤਾਂ ਸਾਰੀ ਨਵੇੜੀ ਫਿਰਦੀ ਆ।
ਪੁੱਤ ਹੱਥ ਲੈ ਰੱਖ ਨੂੰ ਤੈਨੂੰ ਕੋਲ ਚੱਕਦੇ।
ਬਹੁਤ ਬੁਰਾ ਹਾਲ ਆ ਬਾਈ, ਅੱਜ ਤਾਂ ਬਹੁਤ ਬੁਰਾ ਹਾਲ ਆ, ਅੱਜ ਤਾਂ ਮਰਨੇ ਵਾਲੇ ਹਾਲ ਹੋਏ ਪਏ ਆ।
ਮੇਰੇ ਨਾਲ ਪਨੀਰੀ 'ਚ ਪਾਣੀ ਭਰ ਕੇ ਆਈ ਹੈ ਅਗਲੀ। ਹਾਂ, ਤੈਨੂੰ ਵੀ ਚਾਹੀਦਾ ਕੁਛ ਮੇਰੇ ਪੁੱਤ, ਮੇਰੀ ਲੱਡ ਆ ਮੇਰਾ ਪੁੱਤ।
ਹਵਾ ਵੀ ਨਹੀਂ ਚੱਲਦੀ, ਮੀਂਹ ਤਾਂ ਮੀਂਹ ਪੈ ਜਾਵੇ ਜੇ ਭੋਰਾ ਤਾਂ ਸੋਹਣੀ ਠੰਡ ਜੀ ਹੋ ਗਈ ਦੀ।
ਹੂੰ।
ਇਹਨਾਂ ਦਾ ਕੰਪੀਟੀਸ਼ਨ ਚੱਲਦਾ ਦੋਵਾਂ ਦਾ, ਦੇਖਣਾ ਵੀ ਕਿਹੜੀ ਪਹਿਲਾਂ ਚੋਂਦੀ ਹੈ।
ਅੱਜ ਉਹ ਤਾਂ ਹੀ ਨਹੀਂ ਬੋਲਦੀ, ਪਰਲੇ ਪਾਸੇ ਵਾਲੀ ਸਤਿ ਸ੍ਰੀ ਅਕਾਲ ਵੀ ਨਹੀਂ ਬੁਲਾਉਂਦੀ ਹੈਗੀ।
ਹਾਂ, ਨਾਰਾਜ਼ ਆ।
ਉਹ ਫਿਰ ਆਏ ਨਾ ਵੀ ਦਮ ਦਮ ਗਾਇ ਲੱਗੀ ਹੋਈ ਚੋਣ।
ਹਾਂ, ਧੜਾ ਧੜਾ ਲੈ ਦੇਖੀ।
ਉਹਨੇ ਨਵੀਂ ਗੈਂ ਚਲਾ
ਇਹ ਨਾ ਅੱਧਾ ਕੁ ਕਿੱਲੋ ਤਾਂ ਵਿੱਚੇ ਛੱਡ ਦਿੰਦੀ ਇਹ।
ਕੌਣ ਲੈ?
ਐ ਸੁਖਵੀਰ, ਲੈ ਹੁਣ ਜਦ ਉੱਠੂਗੀ ਐਸੇ ਮੈਨੂੰ ਆ ਜਿਹੜਾ ਅੱਧਾ ਕਿੱਲੋ ਵਾਲਾ ਪਿਆ ਮੈਂ ਭਰ ਕੇ ਦਿਖਾਊਂਗਾ ਬਾਅਦ ਚ।
ਹਾਂ,
ਮੈਂ ਅਗਲਾ ਵੀ ਦੇਖਦੇ ਹਾਂ।
ਇਹ ਤੂੰ ਸਵਾਰ ਕੇ ਚੋਇਆ ਕਰਨੀ।
ਚੱਲ।
ਮੈਨੂੰ ਆਉਂਦੀ ਨਹੀਂ।
ਸਭ ਤੋਂ ਪਹਿਲਾਂ ਤੁਹਾਨੂੰ ਬਹੁਤ ਹੀ ਪੁਰਾਣੀ
ਨਹੀਂ ਸਿਖਾਵਾਂ ਮੈਂ ਤੈਨੂੰ।
ਹਾਂ,
ਇਮਾਰਤ
ਥੋੜਾ
ਫੌੜਾ ਇੱਕ
ਭਗਵਾਨ ਮਹਾਵੀਰ ਘੰਟਾ ਘਰ।
ਲੈ ਕੇ ਸਰਾਣੇ ਖੜ ਜਾ।
ਕਿਸ ਕਾਮਾ ਫੌੜਾ ਫੇਰ ਪਿਆ ਕਿ ਸਾਹਮਣੇ।
ਇਹ ਘੰਟਾ ਘਰ ਅੰਗਰੇਜ਼ਾਂ ਦੇ ਜ਼ਮਾਨੇ ਤੋਂ ਬਣਿਆ ਹੋਇਆ ਜੀ।
ਥੋੜਾ ਪਿਆ।
ਸੰਦੀਪ ਨੇ ਵੀ ਛੱਡਤਾ ਵਿੱਚ ਦੁੱਧ।
ਬਹੁਤ ਉਹਨਾਂ ਸਮਿਆਂ ਵਿੱਚ ਕਿਹੜੇ ਤਕਨੀਕ
ਚਲੋ ਕੱਢੋ, ਚਲੋ।
ਮੈਨੂੰ ਆਉਂਦਾ ਨਹੀਂ ਭਾਈ।
ਹੁੰਦੀ ਸੀ।
ਇੱਕ ਮਿੰਟ ਛੱਡ ਪਿੱਛੇ, ਉਹ ਪਿੱਛੇ ਪਿੱਛੇ ਹਟ ਵਿੱਕੀ, ਫੜ
ਇਹ ਬਹੁਤ ਲੰਬੇ ਸਾਲਾਂ ਵਿੱਚ ਬਣਿਆ ਸੀਗਾ, ਬਹੁਤ ਸਾਲ
ਖਾਲੀ ਕਰਦਾ ਏ ਬਾਲਟੀ, ਮੈਂ ਕੱਢਦੀ।
ਇਹ ਖੜ ਜਾ,
ਲੱਗ ਗਏ ਸੀ ਇਹਨੂੰ ਬਣਾਉਣ ਵਾਸਤੇ।
ਮੈਂ ਇਸ ਨੇ ਲੱਤ ਮਾਰ ਦੇਣੀ ਹੈ ਨਹੀਂ
ਇਹ ਕੋਈ
ਖੜ ਜਾ,
ਭਾਬੀ, ਹੈ ਨਹੀਂ ਕਰਦੇ।
ਮਹਾਰਾਣੀ ਹੁੰਦੀ ਸੀ, ਉਹਨਾਂ ਦੀ ਯਾਦ ਵਿੱਚ ਬਣਾਇਆ ਸੀ
ਦੁੱਧ ਹੈਗਾ ਹੈਗਾ, ਖੜ
ਆ
ਅੰਗਰੇਜ਼ਾਂ ਨੇ ਇਹ।
ਜਾ।
ਲੈ, ਇੱਕ ਮਿੰਟ।
ਮਹਾਰਾਣੀ ਵਿਕਟੋਰੀਆ ਹੋ ਸਕਦਾ ਸ਼ਾਇਦ, ਮੇਰੇ ਦਿਮਾਗ ਦੇ ਵਿੱਚ
ਇਹ ਨਹੀਂ, ਤੂੰ ਇਹਨੂੰ ਬਾਲਟੀ ਦੇ, ਖੜ ਜਾ ਇੱਕ ਮਿੰਟ।
ਉਹ ਮੈਂ ਇਸ ਤਾਂ ਭੱਜੀ ਜਾਂਦੀ ਉਧਰ ਨੂੰ।
ਘੱਟ ਵੱਧ। ਪਰ ਜਦੋਂ
ਕਿਆ ਕਰਦੇ ਆ?
ਤੇ ਵੀ ਤੂੰ
ਲੁਧਿਆਣਾ, ਹੁਣ ਤਾਂ ਲੁਧਿਆਣਾ
ਲੈ
ਵੀ ਰੁਕ ਜਾ
ਬਾਜ਼ਾਰਾਂ ਦਾ ਭਰਿਆ ਵਾ, ਪੁਲ ਪਲ ਬਣ ਗਿਆ, ਦੇਖੋ ਸਾਰਾ ਕੁਝ
ਕੱਢ, ਤੈਨੂੰ ਦੇਖਦੀ ਆ ਮੈਂ ਬੜੀ ਦਿਓਰਾਂ ਦੀ ਸੈਰ ਦੇਣੀ
ਇੱਕ ਮਿੰਟ, ਖੜ ਜਾ ਪੁੱਤ।
ਬਾਜ਼ਾਰ ਬਜ਼ੂਰ ਬਣ ਗਿਆ। ਉਸ ਸਮੇਂ ਕਿਹੜੀ ਐਡੀਆਂ
ਹਾਂ ਲੈ,
ਚੱਲ ਕੱਢ ਕੱਢ ਕੱਢ
ਗੱਲਾਂ ਹੁੰਦੀਆਂ ਸੀਗੀਆਂ
ਬਸ ਇੱਕ
ਹਾਂ ਚਾਹੇ
ਅੰਗਰੇਜ਼ਾਂ ਦੇ ਟਾਈਮ ਦੇ ਵਿੱਚ।
ਇੱਕ ਧਾਰੇ ਨਿਕਲਣੀ ਆ।
ਕੱਢ, ਕਿੰਨਾ ਭਰਦੀ ਆ
ਇਹ ਘੰਟਾ ਘਰ ਪੂਰੇ
ਇਹ ਮੈਂ ਕਿ ਖੜਤਾ
ਬਾਲਟੀ?
ਲੁਧਿਆਣੇ 'ਚ ਆਲੇ ਦੁਆਲੇ ਦੇ ਸਾਰੇ ਖੁੰਝਿਆਂ ਵਿੱਚ ਤੇ ਮਤਲਬ ਘੰਟਾ ਘਰ ਦਿਖਦਾ ਸੀਗਾ।
ਚਾਹੇ ਇੱਕ ਮਿੰਟ ਹੌਲੀ ਰੁਕ ਜਾਓ। ਮੈਂ ਉਹ ਤਾਂ ਭਾਬੀ ਲੱਗੀ ਕੱਢਣ, ਮੇਰੇ ਕੋਲ ਤਾਂ ਹੋਰ ਕੱਢ ਦੇਣਾ ਮੈਂ।
ਇਹ 1862 ਦੇ ਵਿੱਚ ਬਣਨਾ ਸ਼ੁਰੂ ਹੋਇਆ ਸੀਗਾ, 1906 ਦੇ ਵਿੱਚ ਪੂਰਾ, ਤੇ 44 ਸਾਲ ਲੱਗੇ ਤੇ ਇਹਨੂੰ ਬਣਾਉਣ ਵਾਸਤੇ।
4 5 ਸੁਣੀ 6 7 8 9, 9 ਤਾਂ 9 ਧਾਰਾਂ ਵੱਜ ਗਈਆਂ ਆ।
ਮੈਂ ਤਾਂ ਕਹਿੰਦੀ ਹੁਣ ਮੇਰੇ ਥੱਲੇ ਲੱਤ ਲੱਗਿਆ
1
ਤੇ ਇੱਥੇ ਤੇ ਆਪਾਂ ਤੁਹਾਨੂੰ ਸ਼ੁਰੂਆਤ ਕਰਤੀ
ਤੇ ਤੁਸੀਂ ਮੈਨੂੰ ਲੱਗਦਾ।
2, ਖੜ ਜਾ, ਖੜ।
ਇਹਦੀ। ਤੇ ਮੈਂ ਦੇਖ ਤੁਸੀਂ ਮੰਜ਼ਿਲਾਂ ਵੀ ਗਿਣ ਸਕਦੇ, 1, 2, 3, 4, 5, 6 ਮੰਜ਼ਿਲਾਂ ਤਕਰੀਬਨ ਇਹਦੀਆਂ ਬਣੀਆਂ ਹੋਈਆਂ।
ਆਹੋ, ਮੇਰੀ ਗੱਲ ਸੁਣ ਭਾਬੀ, ਆਦਾ ਤੂੰ ਤਾਂ ਗਾਂਗਾ ਹੋਈ ਜਾਂਦੀ ਲੱਤ ਚੱਕ ਕੇ, ਤੇ ਤਾਂ ਛਾਲ ਮਾਰ ਕੇ ਭੱਜ ਲੈਂਦੀ ਆ ਮਗਰ ਨੂੰ।
ਤੇ ਹੁਣ ਆਪਾਂ ਚੱਲਦੇ ਹਾਂ ਬਾਜ਼ਾਰ ਦੇ ਵਿੱਚ ਥੋੜ੍ਹੀ ਜਿਹੀ।
ਆ ਸਾਡੀ ਡਿਊਟੀ ਬੈਲ ਲੈਦੀ ਉਰੇ ਬੈਠਣ ਦੀ, ਨਾਲ ਕੁਰਸੀ ਠਾ ਕੇ ਇੱਥੇ ਵੀ ਬੈਠੋ ਤਾਂ ਡੰਗਰ ਚੋਣੇ ਨਹੀਂ, ਡੰਗਰ ਨਹੀਂ ਚੋਣੇ।
ਲੈ ਦੇਖ ਲੈ ਸੰਦੀਪ।
ਇੱਕ ਪੰਗਾ ਥੋੜੋ।
ਕੋਈ ਗੱਲ ਨਹੀਂ, ਟਾਈਮ ਆ।
ਲੈ ਠੀਕ ਹੈ, ਆਉਣਾ ਗਏ ਨੇ, ਥੋੜੀ ਜਿਹੀ ਲੱਤ ਹਿਲਾਉਣੀ, ਉਹ ਜਾਂਦੀਆਂ ਭੱਜੀਆਂ ਉਧਰ ਨੂੰ, ਉੱਥੇ ਨੂੰ ਗੱਡੀ ਕੋਲ ਨੂੰ।
ਕਿਉਂ ਟਾਈਮ ਦੀ ਗੱਲ ਇਹ ਚ?
ਕੌਣ ਗਿਆ ਤੂੰ? ਕੌਣ ਗਿਆ?
ਚੱਲ
ਮੈਂ ਗਿਆ ਤਾਂ
ਥੋੜੀ ਜਿਹੀ ਨਿਕਲ ਰੀਤ ਨੂੰ ਕਰੀ ਘਰ।
ਐ ਨਾ ਗੱਲ ਸੁਣ, ਮੈਨੂੰ ਐ ਦੱਸ ਵੀ ਇਹ ਕਿਲੋ ਪਾਣੀ ਨੂੰ ਕੱਚੀ ਲੱਸੀ ਬਣਾ ਸਕਦੀ ਨਾ? ਇਹ ਬਣ ਗਈ ਨਾ ਕੱਚੀ ਲੱਸੀ ਕਿਲੋ।
ਹਾਂ, ਰਾਮ ਨਾਲ।
ਹੁਣ ਚੱਲ ਉਹਦੇ ਥੱਲੇ ਜਾ, ਜਾ ਜਾ ਜਾ, ਬੈਠ ਬੈਠ,
ਮੈਂ
ਚਮਚੀ।
ਹਟ ਜਾ। ਚਮਚੀ ਦਾ ਕੀ ਮਤਲਬ ਹੈ? ਪਿੱਛੇ ਹਟ। ਦੇਖੀ ਭਾਬੀ ਲੈ,
ਆ ਗਏ ਨਿਆਰੀ ਲੈ ਲਾ, ਉਹਨੇ ਇੱਕ ਵਾਰ ਵੀ ਨਹੀਂ ਦੇਖਿਆ ਗਏ ਨੇ, ਇੱਕ ਵਾਰ ਵੀ ਨਹੀਂ ਦੇਖਿਆ ਮੁੜ ਕੇ ਵੀ ਕੌਣ ਬੈਠਾ ਮੇਰੇ
ਕੱਢ ਲਾ, ਕੱਢ ਲਾ।
ਐਨੀ ਸਪੀਡ ਕਰਨੀ, ਪਿਆਰ ਕਰ ਭਾਬੀ, ਫਿਰ ਤਾਂ ਧਾਰਦੀ ਹੈ।
ਕੋਲ ਕੌਣ।
ਤੂੰ ਸਪੀਡ ਕਾ ਪਾਉਂਦੀ ਫਿਰ ਨਹੀਂ। ਹਾਂ ਦੇਖੀ, ਆ ਥਣ ਚੋਂ ਦੁੱਧ ਦੇਖੀ ਹੈ, ਥਣ ਚੋਂ ਦੁੱਧ ਦੇਖੀ, ਨਾਲੇ ਕਿੰਨਾ ਟਾਈਮ ਨਿਕਲਣਾ।
ਕਹਿੰਦੇ ਤੇ ਮੈਂ ਕਿਹਾ ਚੌਕੀ ਆ, ਕਹਿੰਦੇ ਮੈਚ ਕੰਮ
ਆਉਂਦਾ ਬਾਕੀ ਤੁਸੀਂ ਆਓ ਤਾਂ ਤੁਸੀਂ ਬਾਕੀ ਰੋਂਡੀ ਪੱਟਿਆ ਉਧਰ ਦੇਖੋ ਤੁਸੀਂ।
ਰੋਜ਼ ਦੀ ਕੰਮ ਹੈ।
ਉਹ ਆਇਆ ਨਿਕਲਦਾ ਹੁੰਦਾ ਇਹ ਗਾਇਆ ਥੱਲੇ ਦਾ।
ਲੈ
ਖੜ ਜਾ ਇੱਕ ਮਿੰਟ, ਹੁਣ ਭਾਬੀ ਨੇ ਉੱਧਰ ਚੋਲੇ, ਦੁਬਾਰਾ ਫੇਰ ਮੈਂ ਥੱਲੇ ਆ ਜਾ, ਫੇਰ ਉਨੀ ਧਾਰਾਂ ਨਿਕਲਣੀ।
ਹਾਂ, ਉਹਦਾ ਵੀ ਕਿ ਆਇਆ ਹੁੰਦਾ ਮਾੜਾ ਮੋਟਾ।
ਇਹ ਡੋਕੇ ਕਰਦੀਆਂ ਹੁੰਦੀਆਂ
ਹਾਂ,
ਹਾਂ, ਆ ਨਵੀਂ ਗੱਲ ਲੈ, ਆ ਨਵੀਂ ਡੋਕੇ ਕਰਦੇ ਆ।
ਜਾਂ ਆਪਣੇ ਹੱਥ ਚੋਂ ਪੁੱਛ ਲਿਓ ਪਾਪਾ ਜੀ ਨੂੰ, ਪਾਪਾ ਜੀ ਨੂੰ ਪੁੱਛ ਲਿਓ। ਚਲੋ।
ਭਾਬੀ ਤੂੰ ਐਂ ਕਰਿਆ ਕਰ, ਤੂੰ ਦੁੱਧ ਨਾ ਮੁੱਲ ਲਿਆ ਕਰ ਜਿਹੜਾ ਇੱਧਰ ਉੱਧਰ ਤੇ ਸ਼ਾਮ ਨੂੰ ਆ ਕੇ ਇੱਕ ਵਾਰ ਚੋਗੀ ਬਾਅਦ ਚ ਬਸ ਆਪਣਾ ਆਪਣੇ ਚੋਲੇਗੀ ਬਾਅਦ ਦੇ ਵਿੱਚ।
ਹਾਂ ਬਈ ਆਏ ਆਏ ਕੱਲ ਤਾਂ ਮੈਂ ਡੋਲੂ ਲਿਆ ਕਰਨਾ। ਹਾਂ, ਆਪਣਾ ਚੁੱਪ। ਹਾਂ,
ਚਲੋ ਕੋਈ ਗੱਲ ਨੀ, ਹੁਣ ਭਾਬੀ ਫੇਰ ਆ ਕੇ ਮੈਂ ਥੱਲੇ ਬੈਠੂਗੀ।
ਨਾ ਹੁਣ ਹੀ ਬੈਠਾ।
ਨਾ
ਜਿਹੜਾ ਲੱਤ ਖਾਣੀ
ਹਾਂ
ਦੁਬਾਰਾ ਧਾਰਾਂ ਕੱਢ।
ਲੱਤ ਖਲਾਉਣੀ ਆ ਉਹਨੂੰ ਤੁਸੀਂ।
ਹੁਣ ਤਾਂ ਮੈਂ ਚੋਲੀ।
ਨਾ ਆਉਣਗੀਆਂ ਧਾਰਾਂ ਹੁਣ ਵੀ।
ਮੈਂ
ਉਹ ਵੀ
ਨਾ ਨਾ
ਉਹ ਇਹਦਾ ਡੰਗਰ ਵੀ ਅੱਜ ਕਹਿੰਦੇ ਹੁਣੇ ਵੀ ਸਾਲੇ ਅੱਜ ਚੁਆਈ ਵਾਲੇ ਬੰਦੇ ਬਹੁਤ ਆ ਗਏ, ਦੁੱਧ ਦੇਣੇ ਅਸੀਂ ਤਿੰਨੇ ਆ ਬਸ।
ਗਾਇ ਨੂੰ।
ਬਈ ਨਾ, ਦੇਖ ਗਲਾਸ ਦੁੱਧ ਦਾ ਕੱਢਤਾ।
ਦੇਖ ਕਰਤਾ ਨਾ, ਦੇਖ ਦਾ ਵੀ ਆ ਦੇਖੋ ਲਓ, ਸਾਰੇ ਜਣੇ ਦਿਖਾਉਂਦਾ ਮੈਂ। ਲਓ ਆ ਲੈ ਗਲਾਸ ਦਾ ਕਿਆ ਹੈ।
ਹਾਂ,
ਇਹ ਤਾਂ ਮੇਰੇ ਕਹਿਣ ਤੇ ਇਹਨਾਂ ਨੇ ਮਾੜਾ ਜਿਹਾ ਲਾਸਟ ਟਾਈਮ ਕਰਤਾ, ਜਾਂ ਮੈਂ ਕਿਹਾ ਇਹਨਾਂ ਨੇ ਛੱਡਣਾ ਯਾਰ, ਇਹਨਾਂ ਨੇ ਪੰਜ ਪੰਜ ਧਾਰਾਂ ਮਾਰਤੀਆਂ ਨਹੀਂ, ਅੱਧਾ ਕਿਲੋ ਪੱਕਾ ਦਾ।
ਹੋਰ ਆਪਾਂ ਆਪਾਂ ਅੱਜ ਤੇ ਧਾਰਾਂ ਬੰਦ ਨਹੀਂ ਭਾਬੀ ਚੋ ਇਹਨਾਂ ਦੀ।
ਮੇਰੀ ਗੱਲ ਸੁਣੋ, ਕਿਲੋ ਤੁਹਾਡਾ 1 ਲੀਟਰ ਦੁੱਧ 70 ਰੁਪਏ ਤੇ ਜਾਂਦਾ, 1 ਲੀਟਰ ਦੁੱਧ 70 ਰੁਪਏ ਤੇ ਜਾਂਦਾ ਉੱਥੇ।
ਨਾ, ਨਾ, ਹੁਣ
ਇਹਦਾ ਮਤਲਬ 35 40 ਦੇ ਛੱਡਤਾ ਤਾਂ ਵਿੱਚ ਇਹਨਾਂ ਨੇ।
ਨਹੀਂ, ਨਹੀਂ, ਹੁਣ ਬਸ ਅੱਜ ਤੋਂ ਬਾਅਦ।
35 40 ਦਾ ਇਹਨਾਂ ਨੇ ਸਵੇਰੇ ਹੀ ਛੱਡਿਆ। ਵਿੱਕੀ, ਮੇਰੀ ਹਿਸਾਬ ਕਿਤਾਬ ਨੋਟ ਕਰ।
ਬਾਅਦ ਚ ਮੈਂ
35 40, ਮੰਨ ਲਾ ਵੀ 35 ਰੁਪਏ ਦੇ ਰੱਖ ਸਵੇਰੀਓਂ, 35 ਦੇ ਸ਼ਾਮ ਨੂੰ, ਕਿੰਨੇ? 70 ਹੋ ਗਏ। ਰੋਜ਼ ਦਾ 70 ਰੁਪਏ ਦਾ ਨੁਕਸਾਨ, 10 ਦਿਨਾਂ ਦਾ 700 ਦਾ। ਇਹਦਾ ਮਤਲਬ ਕਿ ਜਿਹੜਾ ਮਹੀਨੇ ਦਾ 2000 ਦਾ।
ਹਾਂ, 7 ਤੇ 21।
2000 ਦਾ।
ਘਾਟਾ ਵਾਧਾ।
ਸਾਲ ਦਾ, ਸਾਲ ਦਾ, ਸਾਲ ਦਾ 2000, ਮਤਲਬ 12, 25,000 ਰੁਪਈਆ, 25,000 ਇੱਕਣੀ ਛੱਡ ਜਾਂਦੀਆਂ ਵਿੱਚੇ, ਦੱਸ।
ਸੁਣਾ, 25,000 ਦੇਣ ਨੂੰ ਤਿਆਰ ਅਸੀਂ ਸੀ। ਅੱਜ ਤੇ ਬਾਅਦ ਅਸੀਂ ਧਾਰਾਂ ਨਹੀਂ ਚੋਣੀਆਂ। ਚੱਲ ਸੁਖਵੀਰੇ।
ਪਾਪਾ ਜੀ ਵੀ ਤਾਂ ਤਾਈ।
ਨਹੀਂ, ਇਹ ਭਾਬੀ ਹਾਲ ਤਾਂ ਇੱਧਰ ਟਪੂਸੀਆਂ ਵੱਜਣੀਆਂ ਮੈਨੂੰ ਲੱਗਦਾ, ਵਿੱਕੀ ਪਾ ਨਿਆਣਾ।
ਤੂੰ ਮਾੜੀ ਜਿਹੀ ਟਰਾਈ ਕਰਕੇ ਤਾਂ ਉਹ ਕੁਝ ਹੋਰ ਤਰ੍ਹਾਂ ਦੀ ਹੈ।
ਇਹਦਾ ਤਾਂ ਰੱਸੀ ਰੁੱਸੀ ਪਾਉਣੀ ਪੈਣੀ।
ਭਾਬੀ ਤੂੰ ਤਾਂ ਕਸੂਤੀ ਆ ਗਈ ਵਿਚਾਲੇ, ਤੈਨੂੰ ਆਉਣਾ ਨਹੀਂ ਤਾਂ ਚਾਹੀਦਾ। ਇਹਨੇ ਜਾਣਾ ਭਾਂਬਰੀ ਨੂੰ। ਹੁਣ ਇਹ ਚੱਕਰ ਫਸਿਆ ਵਾ ਇੱਥੇ ਵੀ ਇਹ ਜੇ ਦੀਦੀ ਕੋ ਖੜ ਗਈ ਤਾਂ ਉਹ ਭਾਂਬਰੀ ਨੂੰ ਜਾਣ ਜੋਗੀ ਹੈ, ਜੇ ਹੁਣ ਉਹ ਨਾ ਖੜੀ ਉਹਦਾ ਕੈਂਸਲ ਹੋ ਜਾਣਾ, ਉਹ ਸਵੇਰ ਸ਼ਾਮ ਵਾਲਾ ਕੰਮ ਹੋ ਜਾਣਾ। ਫਿਰ ਜੇ ਤੈਂ ਚੋਤੀ, ਫਿਰ ਇਹਨੇ ਇੱਕੋ ਗੱਲ ਕਹਿਣੀ ਹੈ।
ਖੜ ਜਾ ਪੁੱਤ।
ਫਿਰ ਇਹਨੇ ਇੱਕੋ ਗੱਲ ਕਹਿਣੀ ਹੈ, ਚਲੋ ਹਰੀ ਵਾਲੀ ਨੂੰ ਬੁਲਾ ਲਿਓ, ਫਿਰ ਮੈਂ ਦੋ ਦਿਨ ਲਾ ਆਉਂਦੀ ਐ। ਦੇਤਾ, ਮੰਨ ਗਈ।
ਰੱਸੀ ਵੀ ਨਹੀਂ ਪਾਉਂਦੀ ਆ।
ਭਾਬੀ, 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 ਭਾਬੀ।
ਉਹ ਦਾਣਾ ਵੀ ਪਾਊਗਾ।
ਦਾਣਾ ਵੀ ਪਾਉਂਦੇ ਆ। ਸੁਖਵੀਰ ਚੱਲ।
ਦਾਣਾ ਪਾਉਣਾ ਚਾਹੀਦਾ।
ਇਹ ਸੁਖਵੀਰ ਤੂੰ ਕੋਲ ਜਾ।
ਇਹਨੂੰ ਦਾਣਾ ਪਾਉਣਾ।
ਸੁਖਵੀਰ ਤੂੰ ਕੋਲ ਜਾ। ਚੱਕ ਲੈ ਬਸ।
ਚੱਕ ਗੋਹਾ, ਚੱਕ ਗੋਹਾ।
ਇਹ ਤਾਂ ਕਰਨਾ ਹੀ ਹੈ ਨਾ ਇੱਕ ਦੋ ਦਿਨ ਹਾਲ।
ਨਾ, ਇਹ ਨਾ ਉਹ ਗੈਂ ਮੰਗਣੀ, ਕਈ ਗੈਂ ਬਾਥਰੂਮ ਵੀ ਕਰਦੀ। ਕੋਈ ਵੀ ਨਹੀਂ।
ਹਾਂ, ਹੋਰ ਕਰ। ਬਸ, ਹੁਣ ਠੀਕ ਹੈ, ਇੰਨਾ ਕੁ ਹੋਣਾ ਚਾਹੀਦਾ ਇਹ।
ਬਾਹਰ ਪਾ ਦੇ ਤੂੰ।
ਪਾ ਦੇ।
ਅੱਛਾ ਸੁਖਵੀਰ, ਮੜ ਜਾ ਗੋਹਾ ਖਿੱਚ ਦੋ।
ਆ ਦੇਖ ਲੈ ਫੜ।
ਇੱਧਰ ਫੋੜਾ ਪਿਆ।
ਇਹ ਵੀ ਕਿਥੋਂ ਸੁੱਟ ਕੇ ਹਟ ਗਈ ਬਸ, ਉਹਦਾ ਦਾੜ ਦਾੜ ਖਾ ਕੇ ਫੇਰ ਰਲ ਜਾਣਾ।
ਇਹਨਾਂ ਨੂੰ ਇਹੀ ਨਹੀਂ ਨਾ ਪਤਾ ਲੱਗਦਾ ਵੀ ਕਿਆ ਚੱਕਰ ਹੈ, ਕਿੰਨੀ ਜਗ੍ਹਾ ਨੂੰ ਕਰਨਾ ਹੁੰਦਾ ਉਹ। ਸੁਖਵੀਰ ਚੱਲ, ਸੁਖਵੀਰ ਚੱਲ, ਤੂੰ ਆ ਜਾ।
ਹਾਂ, ਤੂੰ ਇੱਕ ਮਿੰਟ ਪਹਿਲਾਂ।
ਭਾਬੀ ਜੀ ਨੂੰ ਦੇਖਣ ਦੋ।
ਇਹ ਗੋਹਾ ਕਿੱਧਰ, ਇਹ ਗੋਹਾ ਕਿੱਧਰ? ਇੱਥੇ ਆਹੇ ਗੋਹੇ ਵਾਲੀ ਜਗ੍ਹਾ ਦੇਖ।
ਦੀਦੀ, ਆ ਮੈਂ ਬੈਠਾਂ।
ਥੋੜਾ ਜਿਹਾ ਟਾਈਮ ਤਾਂ ਉੱਪਰਾ ਕਰੂਗੀ। ਹੁਣ ਆਏ ਪਿਛਲੇ ਸਾਲ ਕਿੱਥੇ ਸੀ, ਕਿਹੋ ਜਿਹੇ ਹਾਲਾਤ ਤੇ ਬੰਦਾ ਚੋਂਦਾ ਤਾਂ ਪਿੱਛੇ ਤੀਵੀਂ।
ਤੀਆ ਡਾਂਗਾ।
ਇਹ ਸੁਖਵੀਰ, ਸੁਖਵੀਰ ਚੱਲ ਬੈਠ ਜਾ, ਚੋ ਲ ਚੱਲ, ਟਰਾਈ ਕਰ ਤੂੰ।
ਕਹਿੰਦੀ ਉਹ।
ਨਾ, ਨਾ, ਮੈਂ ਚੋਈ ਆ, ਸਵੇਰੇ ਵੀ ਚੋਈ ਆ, ਸ਼ਾਮ ਨੂੰ ਵੀ ਚੋਈ ਕੱਲ।
ਆਹ ਤਾਂ ਨਹੀਂ ਕੱਲ ਤੇ
ਆਏ ਆਏ ਤਾਂ ਡੰਗਰ ਕਰਦਾ ਹੀ ਆ ਹੌਲੀ। ਹਾਂਜੀ।
ਸੁਖਵੀਰ।
ਉਹ ਪਹਿਲੇ ਇੱਕ ਵਾਰ ਤੇ ਚੋ ਤਾਂ ਕਰਨ ਦੋ।
ਹੁਣ ਦੇ, ਹੁਣ ਤੇ।
ਮਤਲਬ ਉੱਥੇ ਤੇ ਇਹ ਆਇਆ ਕਰੂਗੀ ਤੇਰੇ ਕੋਲ ਨੂੰ, ਜਿਹਨੇ ਕੱਲ ਨੂੰ ਜਾਂ ਪਰਸੋਂ ਚਲੇ ਜਾਣਾ।
ਨਹੀਂ, ਹਾਲੇ ਨਹੀਂ ਜਾਂਦੀ, ਹਾਲੇ ਵਿੱਕੀ ਦੀ ਸਪਰੇਅ ਰਹਿੰਦੀ ਹੈ।
ਸ਼ਾਬਾਸ਼ ਮੇਰੀ ਰਾਣੀ, ਸ਼ਾਬਾਸ਼। ਸ਼ਾਬਾਸ਼ ਮੇਰੀ ਰਾਣੀ, ਸ਼ਾਬਾਸ਼।
ਅੰਬ ਤੂੰ ਇੱਧਰ ਆ।
ਦੋਵੇਂ ਰਾਣੀਆਂ ਹੀ ਸਾਡੀਆਂ ਨੇ।
ਬਸ ਇੰਨਾ ਕੁ ਕੰਮ ਹੈ ਬਸ।
ਤੂੰ ਇੱਧਰ ਆ ਜਾ ਸੰਦੀਪ, ਇੱਧਰ ਆ ਜਾ।
ਆ ਜਾ।
ਉੱਠ ਖੜ, ਕਿਤੇ ਨਹੀਂ ਗਿਆ ਤੇ ਤਾਂ ਕਈ ਹੱਥ ਲੱਗਣੇ ਚਾਹੀਦੇ ਨਹੀਂ, ਫਿਰ ਹੱਥ ਪੈ ਜਾਂਦੀ ਹੁੰਦੀ ਹੈ।
ਉਹ ਗਾਇ ਨਹੀਂ ਪੈਂਦੀ
ਹਾਂ।
ਮੈਸ ਪੈ ਜਾਂਦੀ।
ਮੈਸ ਪੈਂਦੀ।
ਗੈਂ ਨਹੀਂ ਪੈਂਦੀ।
ਮੈਂ ਸਪੇਸ ਪੈ ਜਾਂਦੀ, ਗੈ ਨਹੀਂ। ਦੇਖ ਲੈ।
ਖੜ ਜਾ।
ਖੜ ਜਾ ਪੁੱਤ, ਗੁੱਸਾ ਨਾ ਖਾ।
ਉਹ ਇਹ ਗਾਇਆਂ ਹੁੰਦੀਆਂ, ਥੋੜਾ ਬਹੁਤ ਕਰਦੀਆਂ ਹੁੰਦੀਆਂ।
ਅੱਛਾ।
ਹਾਂ, ਇਹ ਗਾਇਆਂ ਦਾ
ਰੀਤ, ਤੂੰ ਇੱਧਰ ਆ ਜਾ।
ਇਹ ਗਾਇ ਕਹਿੰਦੇ ਜਿੰਨੀ ਮਰਜ਼ੀ ਹੋਣ, ਲੱਤਾਂ ਤੱਕੜੀ ਚੱਕਣੀ ਆ।
ਹਾਂ, ਕਿਆ ਕਰਦੀ ਆ?
ਹਾਂ, ਹੈ ਨਹੀਂ ਦੁੱਧ।
ਅੱਛਾ, ਫਿਰ ਦੁੱਧ ਨਹੀਂ ਹੈਗਾ, ਉਹਨੂੰ ਛੱਡ ਦੇ, ਹੋਰ ਫੜ ਲੈ ਥਣ।
ਉਹ ਚੱਲ ਕੋਈ ਨਹੀਂ, ਇੰਨਾ ਵੀ ਇੰਨਾ ਤਾਂ ਗੈਂ ਤੇ ਨਹੀਂ ਡਰ ਲੱਗਦਾ ਜਿੰਨਾ ਤੇਤੇ ਲੱਗਣ ਲੱਗ ਗਿਆ।
ਚੋਈ ਨਹੀਂ ਨਾ ਇਹਨੇ ਕਦੇ, ਤਾਂ ਨਹੀਂ ਇਹਨੂੰ ਪਤਾ।
ਨਾ।
ਅੱਛਾ,
ਧਾਰ ਤਾਂ ਬਹੁਤ ਨਰਮ ਆ।
ਵਿੱਕੀ ਮੂਹਰੇ ਆ ਕੇ ਖੜ ਜਾ, ਜਦ ਸੰਦੀਪ ਹੈਗੀ ਸੀ, ਜਦ ਮੂਹਰੇ ਖੜਾ ਤਾਂ।
ਲੈ ਲਓ।
ਲੈ, ਹੁਣ ਇਹਨੂੰ ਟੈਨਸ਼ਨ ਪੈ ਗਈ।
ਮੈਂ ਕਿਹਾ ਲੱਤ ਫੜ ਲੈਣੀ ਉਹਦੀ।
ਇਹ ਸਾਰੇ ਦਾ ਨੰਬਰ 1 ਆ, ਕਹਿੰਦੀ ਵਿੱਕੀ ਨਾਲ ਜਾਊਗਾ।
ਰੀਤ।
ਵਿੱਕੀ ਨੇ ਤਾਂ ਇੱਧਰ ਆਉਣਾ ਹੀ ਤਾਂ।
ਇਹ ਉਰੇ ਉਹੀ ਬੜੀ ਜਾਂਦੀ ਇੰਨੀ ਗਰਮੀ ਚ।
ਤੂੰ ਉਰੇ ਆ ਜਾ, ਉਰੇ ਆ ਜਾ ਉਰੇ ਤੂੰ।
ਦੁੱਧ ਵੀ ਸਾਰੇ ਨੇ।
ਹਾਂ।
ਕਾਫੀ ਕਾਫੀ।
ਬਸ ਤੂੰ ਜਾ, ਤੂੰ ਤਾਂ ਇੰਜੀਨੀਅਰ ਆ, ਦੁੱਧ ਧਰਾਉਣ ਦੀ ਨਾ।
ਹੈ ਨਹੀਂ ਸੱਚੀ।
ਦੁੱਧ ਤਾਂ ਤਾਰਨਾ ਹੀ ਹੈ।
ਤਾਰੂਗੀ, ਹੌਲੀ ਹੌਲੀ ਤਾਰੂਗੀ।
ਹੈ ਨਹੀਂ, ਮੈਂ ਤਾਂ
ਬਾਈਕਣ ਹਾਂ, ਪਿਆਰ ਨਾਲ ਥੋੜਾ ਜਿਹਾ ਸਲਾਹ ਹੋਇਆ ਇਹਨੂੰ, ਉਹਦੇ ਬਾਅਦ ਤਾਰੂਗੀ। ਇਹ ਵੀ ਉਹ ਦੇਖਦੀ ਵਿਚਾਰੀ ਵੀ ਉਧਰ ਤੇ ਲਾਈਟ ਭੱਜ ਗਈ, ਉਧਰ ਤੁਸੀਂ ਚੁਆਈ ਸ਼ੁਰੂ ਕਰਤੀ।
ਇੱਕ ਇਹ ਆ ਖੜੀ ਤੇਰੀ ਕੁੜੀ।
ਇੱਧਰ ਆ।
ਇੱਧਰ ਆ ਇਹਨੂੰ।
ਜਾਂ ਆਪਣੇ ਬੱਚੇ ਨੂੰ ਖੇਲ ਲੈ, ਬੱਚੇ ਨੂੰ।
ਜੇ ਗਾਂ ਆ ਗਈ ਨਾ ਉੱਪਰ ਨੂੰ ਮਾਰ।
ਉਹ ਆਪਾਂ ਨੇ ਇੱਕ ਦਾ ਬੱਚਾ ਵੀ ਨਹੀਂ ਕੋਲ ਬੰਨਿਆ ਉਹਦੇ, ਗਲਤ ਹੈ। ਉਹ ਬੱਚੇ ਕਰਕੇ ਤਾਰਨਾ ਨੇ।
ਆਹੀ ਗੱਲ ਨਹੀਂ।
ਉਹ ਮੈਸਾਂ ਨੂੰ ਹੁੰਦਾ।
ਅੱਛਾ।
ਉਹਦੀ ਨੀ ਗੱਲ ਹੈਗੀ, ਉੱਥੇ ਦੀ ਗੱਲ ਹੈਗੀ। ਗਾਇਆਂ ਦੀ ਨੀ ਗੱਲ।
ਕਹਿੰਦੀ ਮੈਨੂੰ ਮਾਰਦੀ ਨਹੀਂ ਇਹ, ਪਿਆਰ ਕਰਦੀ ਹੈ ਮੈਨੂੰ।
ਅੱਛਾ।
ਹਾਂ।
ਮੂਹਰੇ ਸੱਟ ਖੋਲੀ ਆ ਫਿਰ ਇਹਨੂੰ। ਪਿਆਰ ਹੁੰਦਾ। ਦੇਖ, ਪਿਆਰ ਕਰਦੀ ਤੈਨੂੰ।
ਇਹ ਖੜ ਜਾ ਪੁੱਤ।
ਹਟ ਜਾ।
ਅਜੇ ਨਾ ਥੋੜਾ ਜਿਹਾ ਤੇ ਥਣਾਂ ਤੇ ਵੀ ਦਰਦ ਹੁੰਦਾ।
ਸੰਦੀਪ, ਹੈ ਨਹੀਂ ਦੁੱਧ।
ਲੈ ਮੈਂ ਦੇਖਾਂ, ਲੈ ਛੱਡ ਦੋ।
ਚਲੋ।
ਸੰਦੀਪ ਦੇ ਹੱਥ ਕੂਲੇ ਕੂਲੇ ਜਿਹਾ ਨਾ ਦੇਖੀ ਹੋਣਾ ਨਾ ਜਦੋਂ ਦੁੱਧ ਤਾਰਦਾ।
ਜੇ ਹੁਣ ਦੁੱਧ ਤਾਰ ਲਿਆ, ਫਿਰ ਇਹਦਾ ਭੰਬਰੀ ਜਾਣਾ ਕੈਂਸਲ ਆ, ਤੁਹਾਨੂੰ ਦੱਸਦਾ ਮੈਂ।
ਕੋਈ ਨਾ, ਤਾਂ ਰੱਬ ਜਾਣਦਾ।
ਹਾਂ।
ਆ ਜਾ ਗਾਇ ਲੱਤ ਤੇ।
ਨਹੀਂ ਨਹੀਂ।
ਕਦੇ ਤਾਰਿਆ?
ਇਹ ਆਹੋ ਆਕੜਾ ਹਲੇ ਇਹਦੀ।
ਨਹੀਂ, ਗੱਲ
ਸਵੇਰੇ ਵੀ ਚੋਈ ਆ ਦੁੱਧ ਦਾ ਹੋਣਾ ਚਾਹੀਦਾ।
ਅਕੜਾ ਉਹਦਾ, ਇਹਨੂੰ ਬੱਚਾ ਨਹੀਂ ਲਾਇਆ ਤੁਸੀਂ।
ਉਹ ਬਾਈ, ਇਹਨਾਂ ਨੂੰ ਨਹੀਂ ਲੱਗਦੇ ਬੱਚੇ, ਇਹ ਤਾਂ ਸਿਰ ਮਾਰ ਕੇ ਉਹਦੀ ਡਿਊਟੀ ਹੋਰ ਸਜਾ ਦੇਣੀ।
ਇਹ ਨਹੀਂ ਲਾਉਂਦੇ।
ਅੱਛਾ।
ਇਹ ਤਾਂ ਸਭ ਕੇ ਜ਼ਖਮ ਕਰ ਦਿੰਦੇ ਆ, ਗਾਇਆਂ ਦੇ ਤਾਂ ਥਾਂ ਪਹਿਲਾਂ ਹੀ ਨਰਮ ਆ।
ਉਹ ਆ ਨਾ ਦੂਈ ਅਬ ਗਾਇ ਇਹ ਸਾਹੀਵਾਲ।
ਤਾਰ ਲੈ, ਦੇਖ ਲੈ, ਤਾਰ ਲੈ।
ਲੈ ਸੰਦੀਪ, ਹੁਣ ਦੱਸ ਕਿਆ ਕਰੂੰਗੀ ਤੂੰ? ਸੰਦੀਪ, ਤੇਰੀ ਜਾਨ ਨੂੰ ਸਿਆਪਾ ਚੜ ਗਿਆ।
ਕੋਈ ਨਾ।
ਇਹ ਦੀਦੀ ਨਜ਼ਰ ਨਾ ਲਾ ਦੇਵੇ ਦੁੱਧ ਨੂੰ।
ਇਹ ਜਾਣਾ, ਇਹਨੇ ਜਾਣਾ, ਗੈਸ ਵਾਲੀ ਟੈਂਪੂ ਚ ਲੱਦ ਲਈ।
ਗੱਲ ਹਾਂ, ਚੱਲ ਇਹ ਵੀ ਠੀਕ ਰਿਹਾ ਸੰਦੀਪ, ਚੱਲ ਕੋਈ ਗੱਲ ਨਹੀਂ, ਐ ਤਾਂ ਹੀ।
ਹਾਂ, ਕਹਿੰਦੀ ਮੈਂ ਦੁੱਧੂ ਪੀ ਲੈਣਾ ਕਹਿੰਦਾ। ਚੱਲ।
ਚੱਲ ਜੀ ਮੇਰਾ ਪੁੱਤ, ਸਤਿ ਸ੍ਰੀ ਅਕਾਲ ਤਾਂ ਬੁਲਾਈ ਨਹੀਂ ਮੇਰੇ ਛੋਟੇ ਕਾਕੇ ਨੇ।
ਔਰ ਸਾਡਾ ਜ਼ਿਆਦਾ।
ਤੇਲ ਲਾਉਣਾ ਪੈਣਾ।
ਇਹਦੀ ਆਧੇ ਲਿਓਟੀ।
ਉਹ ਉੱਥੇ ਪਿਆ ਸਰੋਂ ਦਾ ਤੇਲ, ਉਹ ਚੱਕ ਕੇ ਲਿਆ ਛੋਟੀ ਜਿਹੀ ਕੱਪੀ ਤੇ ਮੈਂ ਗਿਆ ਮੈਂ।
ਇਹ ਕੀ ਹੋ ਰਿਹਾ? ਬਸ ਨਿਕਲ ਲਿਆ ਦੁੱਧ ਜਿਹੜਾ ਨਿਕਲਣਾ ਤਾਂ।
ਹਾਂ।
ਬਾਈ, ਬੋੜੀ ਤਾਂ ਕਈ ਵਾਰ ਕੱਟੇ ਰੰਦੀਆਂ ਹੁੰਦੀਆਂ। ਇਹ ਬੋੜੀ ਹੈ, ਇਹ ਕਿਹੜਾ ਦੁੱਧ ਆ? ਇਹ ਰੋਟੀ ਨਹੀਂ
ਇਹ ਤਾਂ ਕਹਿੰਦੀ ਜਿੰਨਾ ਡੰਗਰ ਬੌਲੀ ਘੱਟ ਦਿੰਦਾ, ਉਹਨਾਂ ਦੁੱਧ ਵੱਧ ਦਿੰਦਾ ਹੁੰਦਾ।
ਹਾਂ।
ਇਹਦੀ ਲਿਓਟੀ ਤਾਂ ਹਲੇ ਅਕੜਾਓ ਆ।
ਆਕੜਾ ਆ ਭਾਬੀ, ਮੈਨੂੰ ਪਤਾ ਤਾਂ।
ਲਿਓਟੀ ਤੇ ਪੜਾਓ ਆ।
ਹਾਂ, ਤਾਂ ਇਹਨੂੰ ਕਾੜਾ।
ਇਹ ਹੌਲੀ ਹੌਲੀ ਮੈਨੂੰ ਲੱਗਦਾ ਇਹਨੇ ਪਾਈਆ ਪਰੇ ਆ ਜਾਣਾ।
ਨਹੀਂ ਨਹੀਂ।
ਓਹੋ ਬਾਈ, ਇਹ ਤਾਂ ਗੋਲੀ ਹੈ।
ਹਾਂ।
ਅੱਛਾ।
ਜਦ ਇਹਨੇ ਦੁੱਧ ਦੇਣ ਲੱਗਣਾ, ਫੇਰ ਇਹਦਾ ਸਹੀ ਹੋ ਜਾਣਾ।
ਗਰਮੀ ਬਹੁਤ ਹੈ ਤਾਂ ਗਰਮੀ ਬਹੁਤ।
ਗਰਮੀ ਬਹੁਤ ਹੈ, ਘੁਮਾ ਦੂਗੀ।
ਉਹ ਇੱਕ ਹਰਿਆਈ ਵੀ ਨਹੀਂ ਹੈਗੀ, ਹਰਿਆਈ ਵੀ ਘੱਟਿਆ ਹੁਣ।
ਇਹਨੂੰ ਨਲਾਉਣਾ ਵੀ ਚਾਹੀਦਾ ਤਾਂ ਹੁਣ।
ਨਲਾ ਦਈਏ ਤੇ ਨਲਾ ਦਿੰਦੇ ਹੁਣ, ਕੀ ਗੱਲ ਕਰਤੀ।
ਨਲਾਉਣੀ ਚਾਹੀਦੀ।
ਤੇਲ ਹੁਣ ਤਾਂ ਸਰੋਂ ਦਾ।
ਚਾਹੀਦੀ ਆ।
ਹਾਂ।
ਹੁਣ ਤਾਂ ਤੁਸੀਂ ਇੱਕ ਡੰਗ ਤਾਂ ਜ਼ਰੂਰ ਨਲਾਇਆ ਕਰੋ ਗਾਂ ਦਾ।
ਉਹ ਤਾਂ ਪੱਖੇ ਇਹਨਾਂ ਦੇ 24 ਆਵਰ ਚੱਲਦੇ ਰਹਿੰਦੇ, ਲਾਈਟ ਭੱਜਦੀ ਹੈ ਜਦੇ ਬੰਦ ਹੁੰਦੇ ਇਹ।
ਪੱਖੇ ਹੀ ਆ ਲੈ, ਜਿਹੜਾ ਨਲਾਉਣੀ ਚਾਹੀਦੀ ਉਹ ਅਲੱਗ।
ਇਹ ਜਿਹੜੀਆਂ ਗਾਂ ਆ ਨਾ ਛਾਹੀ ਛਾਹੀ ਵਾਲੇ, ਮੈਂ ਨਾਲ ਜ਼ਿਆਦਾ ਗਰਮੀ ਸੀ।
ਹਾਂ।
ਅੱਛਾ।
ਦੇਖੀ ਜਾਊਗੀ। 14 ਲੀਟਰ ਕਹਿੰਦਾ ਤਾਂ ਪਾਪਾ ਜੀ ਕਹਿੰਦਾ
14 ਲੀਟਰ ਪਿਆ ਵਾ ਦੁੱਧ।
ਪਾਪਾ ਜੀ ਕਹਿੰਦਾ ਦਸੇ ਦੇ ਦੇ।
ਗਾਇਆਂ ਬਾਜੀਆਂ ਬਥੇਰਾ ਦੁੱਧ ਦਿੰਦੀ ਆ।
ਹਾਂ।
ਨਹੀਂ।
ਇਹ ਤਾਂ ਵੈਸੇ ਇੱਕ ਗੱਲ ਆ, ਗਏ ਆ ਦੀ ਤਾਂ ਜਿੰਨੀ ਸੇਵਾ ਉਨਾ ਦੁੱਧ।
ਹਾਂ, ਜਿੰਨਾ ਮਰਜ਼ੀ ਪਾ।
ਜੇ ਤਾਂ ਨਾ
ਆਓ, ਗਾਏ ਸਾਡੀ ਬਹੁਤ ਸਾਊ ਹੈ, ਸਾਰੇ ਜਣੇ
ਉਹ ਆ ਸਾਡਾ ਗਾਇ ਸਾਊ।
ਬਹੁਤ ਸਾਊ ਗਾ।
ਹਾਂ, ਉਹ ਸਾਊ ਆਪੇ ਆ ਵੀ ਚਾਹੇ ਨੇਤਰ ਚੋਲਵੇ, ਚਾਹੇ ਪਾਪਾ ਜੀ ਚੋਲਵੇ, ਜਾਂ ਜਿਹੜਾ ਮਰਜ਼ੀ ਚਲੋ, ਤੁਸੀਂ ਜਿੱਥੇ ਮਰਜ਼ੀ ਘੁੰਮਿਆਓ ਜਾ ਕੇ, ਆਪੇ ਸਾਊ ਆ।
ਇਹ ਉਹ ਤਾਂ ਗਾਂ ਹੈ ਵੀ ਬਹੁਤ ਛੋਟੀ ਜਿਹੀ ਸੋਹਣੀ ਆ।
ਦੁੱਧ ਵੀ ਠੀਕ ਹੈ ਇਹਦਾ, ਹਾਂ।
ਲੈ ਸੱਚੀ।
ਕਿਲੋ 1.5 ਕਿਲੋ ਦਾ ਹੈ, ਚਾਹੇ ਬੇਸ਼ੱਕ ਵੀ ਵਧੀਆ ਹੈ।
ਬੱਚਾ ਚੁੰਗ ਗਿਆ ਔਰ ਕੋ ਬੱਚਾ ਉਹ ਬੈਠਾ ਉੱਥੇ, ਚਲ ਗਈ ਬੱਚੇ ਕੋਲੇ। ਬੱਚੇ ਨੂੰ ਤਾਂ ਥਣ ਫੜਾਓ ਤਾਂ ਨਹੀਂ ਫੜਦਾ ਜੇ ਉਹ।
ਹਾਂ, ਇਹ ਨਾ ਕਹੋ, ਇਹ ਭੁਲੇਖਿਆਂ ਚ ਨਾ ਰਹੋ, ਇਹ ਆਪੇ ਪਿੱਛੇ ਨੂੰ ਹੋ ਜਾਂਦੀ ਹੈ।
ਉਹ ਨਹੀਂ ਜਾਂਦਾ।
ਉਹ ਦੂਈ ਪਿੱਛੇ ਨੂੰ ਹੋ ਕੇ ਚੰਗਾ ਲੈਂਦੀ ਆ।
ਇਹ ਸੰਦੀਪ, ਜੇ 14 ਲੀਟਰ ਦੁੱਧ ਢਾਈ ਦਾ ਤਾਂ ਇਹਨੂੰ 5 ਲੀਟਰ ਤਾਂ ਹੁਣ ਦੇਣਾ ਹੀ ਚਾਹੀਦਾ।
ਇਹ ਨਹੀਂ, ਬੌਲੀ ਘੱਟ ਹੁੰਦੀ ਆ।
ਬੌਲੀ ਘੱਟ ਹੁੰਦੀ।
5 ਲੀਟਰ ਹੋਣਾ ਚਾਹੀਦਾ ਹੁਣ ਇਹਦਾ।
ਉਹ ਖੜ ਜਾ ਪੁੱਤ।
ਇਹ ਇਹਨੇ ਪਾਇਆ ਵੀ ਕਿਆ ਕਰਦੇ ਫਿਰ?
ਖਾਂਦੀ ਪੀਂਦੀ ਲੱਤਾਂ ਨਹੀਂ ਮਾਰੀ ਦੀ ਹੁੰਦੀ ਆ। ਪਤਾ ਨਹੀਂ ਕਿ ਅਕਲ ਨਹੀਂ ਦਿੱਤੀ ਤੈਨੂੰ, ਅਕਲ ਨਹੀਂ ਦਿੱਤੀ ਤੈਨੂੰ।
ਰੋਟੀ ਲੈ ਹਲੇ ਆਹੋ ਆਕੜੀ ਪਈ।
ਗਰਮੀ ਨੇ ਰੇਲ ਬਣਾਈ ਪਈ ਆ, ਮੀਂਹ ਨਹੀਂ ਪੈਂਦਾ।
ਹੁਣ ਤੁਸੀਂ ਮੀਂਹ ਮੰਗਣਾ, ਸਾਉਣ ਚ ਮੀਂਹ ਨਹੀਂ ਪੈਣਾ।
ਸ਼ੇਰਨ ਕਾਕਾ ਏ।
ਕਦ ਨਹੀਂ ਪੈਣਾ?
ਕਈ ਵਾਰ।
ਓਏ ਨੇ ਕਾਕੇ, ਕਿਆ ਕਰੀ ਜਾਂਦਾ ਹੈ?
ਸਾਉਣ ਤੋਂ
ਥੋੜਾ ਚੜ੍ਹਨਾ ਹਲੇ।
ਚੜ੍ਹਦੇ ਵਾਲਾ ਹੀ ਆ।
ਹਲੇ ਕਿੱਥੇ ਚੜ੍ਹਨਾ?
ਹਾਲੇ ਕਿਤੇ ਚੜ੍ਹ ਜੂਗਾ।
ਆ 5-6 ਦਿਨ ਰਹਿ ਗਏ।
ਇਹ ਹਾੜ ਚੜ੍ਹਨਾ ਹਲੇ ਤਾਂ।
ਉੱਠੇ
ਬੱਚਾ ਅਗਸਤ ਚ ਆ।
ਹਾਏ ਵੇ ਸੌਣ।
ਪਹਿਲਾਂ ਹਾੜ ਆਉਣੇ ਆ, ਫਿਰ ਸਾਉਣ ਆਉਣਾ।
ਪਾਪਾ।
ਹਾਂ।
ਇੱਕ ਉਹ ਬੱਚਾ ਬਾ ਟੋਟ।
ਜੇਠ ਆ, ਤੂੰ ਜੇਠ ਦੇ ਸਾਹਮਣੇ ਔਕੜੇ ਬੈਠੀ ਆ।
ਨਾ, ਜੇਠ ਤਾਂ ਨਹੀਂ ਚੱਲਦਾ ਇਹ।
ਜੇਠ ਆ।
ਜੇਠ ਖਤਮ ਹੋ, ਹਾਂ, ਜੇਠ ਆ।
ਜੇਠ ਚੱਲਦਾ ਆ, 17, 16 ਤਰੀਕ ਨੂੰ ਖਤਮ।
ਹਾਂ, ਅੱਜ ਜੇਠ ਚੱਲਦਾ, ਸੌਰੀ।
ਜੇਠ ਨੇ ਤਾਂ ਝੋ ਦੁਬਾਰੇ ਦੁਬਾਰੇ ਘੁੰਡ ਕਢਾ ਤੇ।
ਬਾਅਦ ਚ ਰੁਕ ਜਾ।
ਜੇਠ ਦੇ ਸੇਟਾਂ ਲਾਤੀਆਂ ਬੀਬੀਆਂ।
ਹੈ ਨਹੀਂ ਬਈ ਦੁੱਧ।
ਲਾ ਦੇ ਤਾਂ ਥਣਾਂ ਨੂੰ ਤੇਲ ਲਾ ਦੇ।
ਬਸ ਮੇਰਾ ਭਾਂਬਰੀ ਜਾਣਾ ਕੈਂਸਲ ਨਹੀਂ।
ਹੋ ਗਿਆ, ਦੁੱਧ ਨਹੀਂ ਦੇਣਾ ਇਹਨੇ, ਫਿਰ ਕਿ ਕੈਂਸਲ ਹੋਣਾ ਤੇਰਾ ਜਾਣਾ।
ਸ਼ੁਕਰ ਕਰ ਰੱਬ ਦੀ, ਇਹ ਵੀ ਕਿਰਪਾ ਹੀ ਆ।
ਰੁਕ ਜਾ।
ਉਹੀ ਟਪੋ ਟਪੋ ਲਾਈ ਆ।
ਉਹ ਸਿੱਟਾਂ ਤਾਂ ਲਿਆ ਕੇ ਜੇ ਪਰਸੋਂ ਸੂਈ ਆ, ਸੂਟਾਂ ਜਾਂ ਸੂਟਾਂ ਦਾ ਜਦੇ ਆਪਣਾ ਉਹ ਜਿਹਾ ਹੋ ਜਾਂਦਾ ਉਹ।
ਕਿਆ ਚੀਜ਼?
ਬਸੂਟਾ।
ਬਸੂਟਾ ਕਿਹੜਾ ਹੋਇਆ ਹੁਣ?
ਆ ਘੋੜੇ ਖੜੇ ਖੜੇ ਨਾ ਵਿੱਚ।
ਬਸੂਟਾ ਕਿਆ ਹੁੰਦਾ, ਮੈਨੂੰ ਇਹੀ ਨਹੀਂ ਪਤਾ।
ਉਹ ਕੰਡੇ ਨਾਲ।
ਜੇ ਤੇ ਕੰਡੇ ਵੱਜ ਗਏ ਫੇਰ?
ਲੱਡੂ ਜਿਹੇ ਹੁੰਦੇ ਆ ਉਹ।
ਲੱਡੂ ਜਿਹੜਾ ਕਿਹੜਾ ਹੁੰਦਾ ਹੁਣ ਪਤਾ ਨਹੀਂ ਕਿਹੜਾ। ਉਹਦੇ ਪਰ ਤਾਂ ਕੰਡੇ ਬਹੁਤ ਤਿੱਖੇ ਹੁੰਦੇ ਆ।
ਕਿਹੜਾ ਫੌਗ ਕਹਿੰਦੇ ਉਹਨੂੰ?
ਫੌਗ।
ਪਰ ਉਹ ਇੰਗਲਿਸ਼
ਇੱਕ ਕੰਡੇ ਨਹੀਂ ਹੁੰਦੇ ਉਹਦੇ ਪਰ, ਕੰਡੇ ਨਹੀਂ ਹੁੰਦੇ।
ਹੁੰਦੇ ਆ ਦੀਦੀ, ਉਹ ਤੇ ਸਾਰੇ ਚ ਕੰਡੇ ਹੁੰਦੇ ਆ, ਗੋਲ ਜਿਹਾ ਹੁੰਦਾ ਉਹ।
ਇੰਨਾ ਕੁ ਹੁੰਦਾ ਗੋਲ ਚ, ਉਹ ਕੰਡੇ ਉਹ ਕਿਤੇ ਵੱਜਦੇ ਹੁੰਦੇ, ਨਰਮ ਹੁੰਦੇ ਆ ਉਹ।
ਉਹ ਇੰਗਲਿਸ਼ ਚ ਕਿਹੜਾ ਬੂਟਾ ਕਹਿੰਦੇ ਉਹਨੂੰ, ਕਟਰ ਬੱਲ ਪਤਾ ਨੀ ਕਿਹੜਾ।
ਕੈਕਟਸ।
ਕੈਕ
ਉਹਦੇ ਵਿੱਚ ਹੁੰਦਾ ਹੋਰ ਰਾਜਸਥਾਨ।
ਉਹ ਕੁਝ ਹੋਰ ਹੈ ਉਹ।
ਕੈਕਟਸ ਦਾ ਬੂਟਾ ਹੁੰਦਾ।
ਉਹ ਥੱਪੜ ਜੇ ਹੁੰਦੇ ਜਿਹੜੇ ਤੁਸੀਂ ਕੈਕਟਸ ਕਹਿੰਦੇ ਆ।
ਉਹ ਨਹੀਂ ਹੁੰਦੇ, ਗੋਲ ਹੁੰਦੇ, ਕੰਡੇ ਵਾਲਾ ਕੈਕਟਸ ਹੁੰਦਾ। ਦੱਸਿਓ ਜੀ ਸਾਰੇ, ਅਨਪੜ੍ਹ ਨੇ ਬੋਲਿਆ ਏ, ਕੈਕਟਸ ਹੁੰਦਾ ਜਿਹੜਾ ਰਾਜਸਥਾਨ ਦੇ ਵਿੱਚ ਹੁੰਦਾ।
ਉਹ ਕੈਕਟਸ ਹੁੰਦਾ, ਕੈਕਟਸ।
ਉਹ ਫੁੰਕਾ।
ਇਹ ਥੱਪੜ ਜੇ ਹੁੰਦੇ ਫਿਰ ਉਹ।
ਉਹ ਥੱਪੜ ਨਹੀਂ ਹੁੰਦੇ, ਗੋਲ ਬੂਟਾ ਹੁੰਦਾ ਕੰਡਿਆਂ ਵਾਲਾ।
ਆ ਦੁੱਧ ਪਿਲਾ
ਹੁਣ ਸਾਰੇ ਪੜ੍ਹੇ ਲਿਖੇ ਬੋਲੇ ਆ।
ਇੰਨੇ ਹੁੰਦਾ ਲੱਡੂਆਂ ਵਾਂਗਣਾ ਗੋਲ ਜਿਹਾ।
ਉਹ ਤਾਂ ਪਤਾ ਧੂਰਾ ਹੁੰਦਾ।
ਮੈਂ ਸਾਰਾ ਹਾਂ, ਦੁੱਧ ਮੈਂ ਇਸ ਤਾਂ ਪਾ ਥੋੜੇ ਜਿਹੇ ਚ, ਥੋੜਾ ਹੈ ਦੁੱਧ, ਦਹੀਂ ਵੀ ਜਮਾਉਣਾ।
ਕੈਕਟਸ ਦਾ ਬੂਟਾ ਹੁੰਦਾ। ਕਦ ਕਦ ਰੱਬ ਸਾਥ ਦਿੰਦਾ ਏ।
ਆ ਜਾ।
ਯਾਰ, ਮੈਂ ਤਾਂ ਕੱਲ ਵੀ ਕਹਿੰਦਾ ਤਾ ਵੀ ਬਾਲਟੀਆਂ ਦੋ ਲੈ ਕੇ ਚੱਲੋ ਗਾਂ ਚੋਣ ਨੂੰ। ਉਹ ਨਾ ਕੱਲ ਵੀ ਆਹੀ ਕੁਛ ਹੋਇਆ, ਅੱਜ ਫੇਰ।
ਆ ਸੁਣਦੇ ਨਹੀਂ।
ਅੱਜ ਵੀ ਆਹੀ ਕੁਛ ਹੋ ਗਿਆ।
ਕੱਲ ਨੂੰ ਡੋਲੂ ਲੈ ਕੇ ਆਉਂਗੇ।
ਇਹ ਰੱਜਿਆ।
ਵਿੱਕੀ, ਚੱਲ ਫਿਰ ਇਹਨੂੰ ਨਲਾ ਦਈਏ ਮਾੜਾ ਜਿਹਾ ਕੇ ਇਹਨਾਂ ਨੂੰ ਯਾਰ।
ਇਹ ਤੇ ਬੈਠਾ ਹੈ।
ਇਹ ਰੱਜਿਆ ਹੋਇਆ, ਇਹਨੇ ਪੀ ਲਿਆ ਦੁੱਧ ਯਾਰ, ਮੈਨੂੰ ਲੱਗਦਾ ਦੌ ਮਾਰ ਗਿਆ ਇਹ।
ਮਾਰ ਗਿਆ ਦਾ, ਇਹ ਤਾਂ ਕੱਦਾ ਹੁਣ ਉੱਠ ਜਾਂਦਾ ਜੀ।
ਬੰਨਿਆ ਕਿਹਨੇ ਆ ਤੇਰਾ? ਬੰਨਿਆ ਕਿਹਨੇ ਆ?
ਪਰ ਉੱਥੇ ਤੱਕ ਜਾਣੀ ਨਹੀਂ ਇਹਨੇ ਯਾਰ।
ਯਾਰ, ਮੈਂ ਉਰੇ ਨੂੰ ਹੋ ਗਈ, ਇੱਥੇ ਨੂੰ ਹੋ ਗਿਆ।
ਆਈ ਨਹੀਂ ਤੇ ਪਨੀਰ ਦੇ ਵਿੱਚ ਪੂਰਾ।
ਦੂਰ ਤਾਂ ਹੈਗੀ ਆ।
ਚੱਲ ਖੜਾ ਹੋ।
ਇੰਨੀ ਸਖਲਾਈ ਨਹੀਂ ਹੈਗੀ।
ਖਲਾ ਗਿਆ, ਖਲਾ ਗਿਆ।
ਚਲੋ ਪਾਓ ਦੁੱਧ।
ਕਿਹਦਾ ਬੱਚਾ ਹੈ?
ਪੀਂਦਾ ਕਿ ਨਹੀਂ ਪੀਂਦਾ?
ਬੌਲੀ ਵਾਲਾ ਦੁੱਧ ਤਾਂ ਉੱਪਰ ਪਿਆ ਨਾ ਸਵੇਰ ਦਾ।
ਪਿਆ, ਬਾਹਰੇ ਪਿਆ।
ਉਹਦੇ ਤੇ ਬਣਾ ਦਿਓ।
ਬਾਹਰੇ ਪਿਆ।
ਓਹੋ, ਇਹ ਤੁਹਾਡੀ ਬਹੁਤ ਭੈੜੀ ਗੱਲ ਆ। ਜਿਹੜੀ ਇੱਕ ਬਾਟੀ ਪਈ ਤੀ ਬੌਲੀ ਦੀ, ਉਹ ਪੀਤੀ ਕਿਸੇ ਨੇ ਕਿ ਮੈਂ ਹੀ ਪੀਵਾਂ ਉਹ?
ਮੈਂ ਪੀ ਲਈ ਤੀ।
ਚਲੋ ਫਿਰ ਇਹਦੇ ਚ ਤਾਂ ਹੁਣ ਬੌਲੀ ਜੋਗਾ ਬਚਣੀ ਨਹੀਂ ਦੁੱਧ।
ਕੋਈ ਨਾ, ਸਵੇਰੇ ਖਾ ਲਿਓ, ਗਰਮੀ ਚ ਤੁਹਾਨੂੰ ਬੌਲੀ ਨਹੀਂ ਸੁੱਝੀ। ਮੈਂ ਪਹਿਲਾਂ ਬਛਰੂ ਤਾਂ ਪਿਲਾ ਦਈਏ।
ਇਹਨੂੰ ਜ਼ਰੂਰੀ ਆ ਹਜੇ ਬਛਰੂ ਨੂੰ।
ਲਓ ਜੀ, ਬਛਰੂ ਨੂੰ ਪਿਲਾ।
ਬਛਰੂ ਨੂੰ ਪਿਲਾ ਦੇ ਸੰਦੀਪ।
ਮੈਂ ਬੱਚਾ ਚਾਹ ਪੀਣਾ।
ਹਾਂ, ਬੱਚੇ ਨੇ ਚਾਹ ਪੀਣੀ, ਦੁੱਧ ਪੀਂਦਾ ਉਹ, ਚਾਹ ਨਹੀਂ ਪੀਂਦਾ ਅਗਲਾ।
ਤੂੰ ਵੀ ਨਹੀਂ।
ਹਾਂ।
ਚਲੋ ਜੀ, ਠੀਕ ਹੈ।
ਤਾਂ ਦੇ ਕੁੱਖ ਭਰੀਆਂ ਵੀ ਆ ਯਾਰ।
ਅਗਲੇ ਬਲੌਗ 'ਚ ਮਿਲਾਂਗੇ ਜੀ ਤੁਹਾਨੂੰ ਹੁਣ।